ਸਰ, ਅੱਜ ਕੁਰਾਲੀ ਦੇ ਰੇਲਵੇ ਸਟੇਸ਼ਨ ਦੀ ਚੈਕਿੰਗ ਕੀਤੀ ਗਈ ਹੈ ਤੇ ਚੈਕਿੰਗ ਅਭਿਆਨ ਕਦੋਂ ਤੋਂ ਸ਼ੁਰੂ ਕਰਿਆ ਹੈ ਤੇ ਕਦੋਂ ਤੱਕ ਜਾਰੀ ਰਹੇਗਾ ਜੀ?
ਦੇਖੋ ਜੀ, ਇਹ ਤਾਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸੀਐਮ ਸਾਹਿਬ ਨੇ ਮੁਹਿੰਮ ਛੇੜੀ ਹੈ ਤੇ ਐਸਐਸ ਐਸਐਸਪੀ ਸਾਹਿਬ ਵੱਲੋਂ, ਡੀਜੀਪੀ ਸਾਹਿਬ ਵੱਲੋਂ ਜਿਹੜਾ ਅਹਿਦ ਹੈ ਬੇਸਿਕਲੀ ਇਕੱਤੀ ਮਈ ਤੱਕ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਕਰਨਾ ਹੈ, ਉਸੇ ਲੜੀ ਦੇ ਤਹਿਤ ਲਗਾਤਾਰ ਡੇਲੀ ਕੋਈ ਨਾ ਕੋਈ ਕਾਰਵਾਈ ਸਾਡੇ ਵੱਲੋਂ ਕੀਤੀ ਜਾਂਦੀ ਹੈ ਜੀ, ਹਰ ਏਰੀਆ ਦੇ ਵਿੱਚ ਤੇ ਹਰ ਆਸਪੈਕਟ ਨੂੰ ਮੁੱਖ ਰੱਖਦੇ ਹੋਏ, ਚਾਹੇ ਉਹ ਸੈਮੀਨਾਰਸ ਨੇ। ਜਿਸ ਤਰ੍ਹਾਂ ਅੱਜ ਹੀ ਅਸੀਂ ਅ, ਮੇਰੇ ਵੱਲੋਂ ਸਬ ਡਿਵੀਜ਼ਨ ਮੁੱਲਾਂਪੁਰ ਦੇ ਵਿੱਚ ਇੰਡੋ ਗਲੋਬਲ ਕਾਲਜ ਹੈਗਾ ਮਾਜਰੀ ਥਾਣੇ ਦੇ ਵਿੱਚ, ਤਾਂ ਉੱਥੇ ਸਾਰਾ ਅਸੀਂ ਸਟੂਡੈਂਟਸ ਨਾਲ ਇੰਟਰੈਕਟ ਕਰਕੇ ਆਏ ਹਾਂ। ਉੱਥੇ ਉਹਨਾਂ ਨਾਲ ਸੈਮੀਨਾਰ ਹੋਇਆ ਡਰੱਗਸ ਦੇ ਜੋ ਮਾੜੇ ਪ੍ਰਭਾਵ ਨੇ ਉਹਨਾਂ ਦੇ ਤਹਿਤ, ਨਾਲ ਸਾਈਬਰ ਦੇ ਉੱਤੇ ਵੀ ਤੇ ਬਾਕੀ ਚੀਜ਼ਾਂ ਦੇ ਉੱਤੇ ਵੀ ਸੈਮੀਨਾਰ ਉਹਨਾਂ ਨਾਲ ਕਰਕੇ ਆਏ ਹਾਂ। ਉਸ ਤੋਂ ਬਾਅਦ ਜਿਹੜਾ ਹੈਗਾ ਅੱਜ ਜਿਹੜਾ ਹੈਗਾ ਇਹ ਇੱਕ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ, ਕਾਰਡਨ ਐਂਡ ਸਰਚ ਆਪਰੇਸ਼ਨ ਹੈ ਰੇਲਵੇ ਸਟੇਸ਼ਨਸ ਦਾ, ਤਾਂ ਜੋ ਇੱਥੇ ਕੋਈ ਮਾੜਾ ਬੰਦਾ ਕੋਈ ਡਰੱਗ ਸੇਲ ਕਰਨ ਦੇ ਲਈ ਕੋਈ ਇਹੋ ਜਿਹਾ ਨਾ ਹੋਵੇ ਤਾਂ ਜਾਂ ਇੱਥੇ ਕੋਈ ਉਹੋ ਜਿਹੀ ਚੀਜ਼ ਨਾ ਹੋਵੇ, ਤਾਂ ਉਹਨੂੰ ਧਿਆਨ 'ਚ ਰੱਖਦੇ ਹੋਏ ਸਾਡੇ ਵੱਲੋਂ ਅੱਜ ਸਿਟੀ ਕੁਰਾਲੀ ਤੇ ਸਦਰ ਕੁਰਾਲੀ ਦੋਨੋਂ ਐਸਐਚਓ ਸਾਹਿਬਾਨ ਤੇ ਉਹਨਾਂ ਦੀ ਟੀਮ ਦੇ ਨਾਲ ਇਹ ਚੈਕਿੰਗ ਕੀਤੀ ਗਈ ਹੈ ਜੀ।
ਕਿੰਨੀ ਕੁ ਥਾਵਾਂ ਤੇ ਚੈਕਿੰਗ ਕੀਤੀ ਗਈ ਹੈ ਸਰ ਪਿਛਲੇ ਦਿਨਾਂ ਤੋਂ ਲਗਾਤਾਰ?
ਇਹ ਰੈਗੂਲਰ ਚੱਲ ਰਿਹਾ ਜੀ, ਇਹ ਜਿੱਥੇ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਉੱਥੇ ਰੇਡ ਕੀਤੀ ਜਾ ਰਹੀ ਹੈ। ਜਿਸ ਤਰ੍ਹਾਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਹੋਈ ਹੈ, ਉਹਦੇ ਵਿੱਚ ਅਸੀਂ recently multiple F I Rs ਦਰਜ ਹੋਈਆਂ ਤੇ ਅੱਜ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀਗਾ ਕਿ ਪੱਚੀ ਤੀਹ ਬੰਦੇ, ਉਹ ਤਾਂ ਇਕੱਲੇ ਕੁਰਾਲੀ ਸਿਟੀ ਦੀ ਗੱਲ ਕਰ ਰਹੇ ਹਾਂ ਜਿਵੇਂ ਫੜੇ ਗਏ ਨੇ।
ਹੂੰ।
ਇਸੇ ਤਰ੍ਹਾਂ ਜਿਹੜਾ ਹੈਗਾ ਆਪਣਾ ਸਦਰ ਦੇ ਵਿੱਚੋਂ ਵੀ ਕਾਫੀ ਅਰੈਸਟ ਪਈਆਂ ਨੇ, ਮਾਜਰੀ ਚੋਂ ਪਈਆਂ ਨੇ ਜੀ, ਮੁੱਲਾਂਪੁਰ ਚੋਂ ਪਈਆਂ ਨੇ। ਤੋ ਇਹ ਰੂਟੀਨ ਤੇ ਰੈਗੂਲਰ ਐਕਸਰਸਾਈਜ਼ ਹੈ ਜੀ। ਡੇਲੀ ਮਲਟੀਪਲ ਸਾਡੇ ਵੱਲੋਂ ਮੀਟਿੰਗ ਕੀਤੀਆਂ ਜਾ ਰਹੀਆਂ ਨੇ, ਪਿੰਡਾਂ ਦੇ ਵਿੱਚ ਵੀ ਹਰ ਥਾਣੇ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ, ਮੇਰੇ ਵੱਲੋਂ ਵੀ ਜਾਇਆ ਜਾਂਦਾ ਹੈ। ਕਾਲਜਸ ਦੇ ਵਿੱਚ ਕਰ ਰਹੇ ਹਾਂ ਮੀਟਿੰਗਸ, ਜਿੱਥੇ ਕੋਈ ਪਬਲਿਕ ਪਲੇਸ ਹੈ ਜਾਂ ਜਿੱਥੇ ਕੋਈ ਆਪਾਂ ਨੂੰ ਇਨਫੋਰਮੇਸ਼ਨ ਆਂਦੀ ਹੈ, ਤੇ ਉਹ ਚਾਹੇ ਕੋਈ ਵੀ ਅਬੰਡੈਂਟ ਏਰੀਆ ਹੋਵੇ ਤੇ ਚਾਹੇ ਕੋਈ ਪਬਲਿਕ ਪਲੇਸ ਵਾਲੀ ਜਗ੍ਹਾ ਹੋਵੇ, ਕੋਈ ਬੱਸ ਸਟੈਂਡ ਹੈ, ਚਾਹੇ ਕੋਈ ਰੇਲਵੇ ਸਟੇਸ਼ਨ ਹੈ, ਸੋ ਉੱਥੇ ਸਮੇਂ-ਸਮੇਂ ਤੇ ਸਾਡੇ ਵੱਲੋਂ ਜਿਹੜੇ ਹੈਗਾ ਸਰਪ੍ਰਾਈਜ਼ ਚੈਕਿੰਗ ਕੀਤੀ ਜਾ ਰਹੀ ਹੈ।
ਕੋਈ ਨਸ਼ਾ ਛੱਡਣਾ ਚਾਹੁੰਦਾ ਹੋਵੇ ਤੇ ਉਹਨੂੰ ਛੁਡਾਉਣ ਦੇ ਲਈ ਕੀ ਕਰ ਰਹੀ ਹੈ ਪੰਜਾਬ ਪੁਲਿਸ?
ਨਸ਼ਾ ਛੁਡਾਉਣ ਦੇ ਜੀ ਸਾਡੇ ਕੋਲੇ ਮਲਟੀਪਲ ਲੋਕ ਆਏ ਨੇ। ਅੱਜ ਵੀ ਹਜੇ ਡੇਢ ਕੁ ਘੰਟਾ ਪਹਿਲਾਂ ਸਾਡੇ ਕੋਲੇ ਸਦਰ ਕੁਰਾਲੀ ਥਾਣੇ ਦੇ ਵਿੱਚ ਵੀ ਇੱਕ ਯੁਵਕ ਨੇ, ਜਿਸ ਤਰ੍ਹਾਂ ਸਾਡੇ ਸੈਮੀਨਾਰ ਚੱਲ ਰਹੇ ਨੇ ਉਸੇ ਲੜੀ ਤਹਿਤ ਉਹਨੇ ਆਪਣੇ ਵੱਲੋਂ ਜਿਹੜਾ ਹੈਗਾ ਮੋਟੀਵੇਟ ਹੋ ਕੇ ਆਇਆ, ਤਾਂ ਉਹਨੇ ਕਿਹਾ ਕਿ ਮੈਂ ਨਸ਼ਾ ਛੱਡਣ ਦਾ ਇੱਛੁਕ ਹਾਂ, ਤਾਂ ਉਹਨੂੰ ਅਸੀਂ ਅੱਜ ਹੁਣ ਸੈਕਟਰ ਛਿਆਹਠ ਦੇ ਵਿੱਚ ਜਿਹੜਾ ਹੈਗਾ ਉੱਥੇ ਨਸ਼ਾ ਛੁਡਾਊ ਕੇਂਦਰ ਛੱਡ ਕੇ ਆਏ ਹਾਂ। ਇਸੇ ਲੜੀ ਤਹਿਤ ਮਲਟੀਪਲ ਜਿਹੜੇ ਹੈਗੇ ਨੇ ਸਾਡੇ ਵੱਲੋਂ ਬੰਦਿਆਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਿਹੜਾ ਐਡਮਿਟ ਕਰਵਾਇਆ ਗਿਆ ਤੇ ਨਾਲ ਹੀ ਓਟ ਕਲੀਨਿਕ ਦੇ ਉੱਤੇ ਵੀ ਜਿਹੜਾ ਹੈਗਾ ਉਹਨਾਂ ਨੂੰ ਲਗਾਇਆ ਗਿਆ, ਉੱਥੇ ਵੀ ਉਹਨਾਂ ਦਾ ਜਿਹੜਾ ਕਾਰਡ ਬਣਵਾਇਆ ਗਿਆ ਤਾਂ ਜੋ ਉੱਥੋਂ ਮੈਡੀਸਨ ਲੈ ਸਕਣ।
Thank you.